ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਜ਼ਿੰਦਗੀ ਦੇ ਵੱਖੋ ਵੱਖਰੇ ਰੰਗ ਨੇ, ਉਹਨਾਂ ਵਿੱਚੋਂ ਹਰ ਇੱਕ ਰੰਗ ਲੈ ਕੇ ਤੁਹਾਡੇ ਸਾਹਮਣੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਈ ਵਾਰੀ ਕਹਿੰਦੇ ਵੇਲੇ ਦਾ ਕੰਮ ਕੁਵੇਲੇ ਦੀਆਂ ਟੱਕਰਾਂ। ਜੇ ਕੋਈ ਕੰਮ ਹੈ ਜਿਹੜਾ ਉਹ ਵੇਲੇ ਸਿਰ ਕਰ ਲਿਆ ਜਾਵੇ ਤੇ ਬਾਅਦ 'ਚ ਸਾਨੂੰ ਪਛਤਾਵਾ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਬਹੁਤ ਸਾਰੇ ਲੋਕੀ ਸਾਨੂੰ ਮਿਲਦੇ ਨੇ ਤੇ ਕਈ ਵਾਰ ਦੁਬਾਰਾ ਉਹਨਾਂ ਨੂੰ ਮਿਲਣ ਦਾ ਸਾਨੂੰ ਮੌਕਾ ਨਹੀਂ ਮਿਲਦਾ। ਇਸੇ ਤਰ੍ਹਾਂ ਸਬੱਬ ਬਣਿਆ ਘਰ ਜਾਣ ਦਾ ਤੇ ਦਾਦਾ ਜੀ ਨਾਲ ਕੁਝ ਗੱਲਾਂ ਕੀਤੀਆਂ ਤੇ ਪਰ ਪਤਾ ਨਹੀਂ ਸੀ ਵੀ ਸ਼ਾਇਦ ਉਹ ਮੁਲਾਕਾਤ ਹੈ ਜਿਹੜੀ ਆਖਰੀ ਮੁਲਾਕਾਤ ਹੋਏਗੀ। ਤੇ ਇਲਾਕਾ ਸਾਡਾ ਪੁਆਧ ਹੈ ਤੇ ਉਹ ਪੁਆਧੀ 'ਚ ਗੱਲ ਕਰਦੇ ਨੇ। ਮੈਂ ਵੀ ਕਿਹਾ ਕਿ ਮੈਂ ਵੀ ਪੁਆਧੀ 'ਚ ਗੱਲ ਕਰਾਂ। ਕਹਿੰਦੇ ਨਹੀਂ, ਤੂੰ ਪੰਜਾਬੀ 'ਚ ਗੱਲ ਕਰ, ਮੈਂ ਆਪਣੀ ਬੋਲੀ 'ਚ ਗੱਲ ਕਰੂੰਗਾ, ਮੈਂ ਪੁਆਧੀ 'ਚ ਗੱਲ ਕਰੂੰਗਾ। ਸੋ ਇਸ ਤਰ੍ਹਾਂ ਕੁਝ ਗੱਲਾਂ ਜਿਹੜੀਆਂ ਉਹ ਪਲ ਅਸੀਂ ਰਿਕਾਰਡ ਕਰ ਸਕੇ, ਉਹ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸੋ ਉਹ ਜਿਹੜੀਆਂ ਗੱਲਾਂ ਨੇ, ਉਹ ਜਿਹੜੇ ਪਲ ਨੇ, ਉਹ ਅਨਮੋਲ ਹੋ ਨਿਬੜੇ। ਤੇ ਆਪੋ ਆਪਣੀ ਬੋਲੀ ਦੇ ਵਿੱਚ ਜਿਸ ਤਰ੍ਹਾਂ ਕਿ ਦਾਦੇ ਨੂੰ ਕੋਈ ਬਾਬਾ ਕਹਿੰਦਾ ਹੈ, ਕੋਈ ਅੱਗੇ ਅੱਗੇ ਫਿਰ ਜਿਸ ਤਰ੍ਹਾਂ ਆਪਣੇ ਪਾਪਾ ਦੀ ਰੀਸ ਦੇ ਵਿੱਚ ਕਈ ਲੋਕੀ ਬਾਪੂ ਜੀ ਵੀ ਕਹਿੰਦੇ ਨੇ, ਤਾਂ ਉਹ ਕਹਿੰਦੇ ਹੁੰਦੇ ਸੀ ਬਾਬਾ ਆਪਣੇ ਆਪ ਨੂੰ ਕਹਾਉਂਦੇ ਸੀ। ਤੇ ਜਿਹੜੇ ਸਾਡੇ ਦਾਦੀ ਸੀ, ਤੇ ਜਦੋਂ ਵੀ ਕੋਈ ਗੱਲ ਕਰਨੀ ਤਾਂ ਉਹਨਾਂ ਨੇ ਉਹਨੂੰ ਕਹਿਣਾ ਤੁਹਾਡੀ ਅੰਮਾ। ਸੋ ਅੰਮਾ ਸ਼ਬਦ ਹੈ ਜਿਹੜਾ, ਬਾਬਾ ਅੰਮਾ, ਇਹ ਸ਼ਬਦ ਜਿਹੜਾ ਅਸੀਂ ਕਹਿੰਦੇ ਸੀਗੇ। ਪਰ ਬਹੁਤ ਸਾਰੇ ਲੋਕੀ ਜਿਸ ਤਰ੍ਹਾਂ ਬਾਪੂ ਜੀ, ਬੇਬੇ ਜੀ, ਬੇਬੇ ਹੋ ਗਿਆ, ਬੀਬੀ ਹੋ ਗਿਆ, ਬੀਬੀ ਸ਼ਬਦ ਹੈ ਜਿਹੜਾ ਉਹ ਵੀ ਦਾਦੀਆਂ ਲਈ ਵਰਤਿਆ ਜਾਂਦਾ। ਪਰ ਜ਼ਿਆਦਾਤਰ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਇਹ ਸ਼ਬਦ ਹੈ ਜਿਹੜਾ ਕਹਿੰਦੇ ਹੁੰਦੇ ਸੀ, ਇਹ ਤਾਂ ਅਸੀਂ ਤੁਹਾਡੇ ਜਿਹੜੇ ਮਾਂ-ਬਾਪ ਨੇ ਉਹਨਾਂ ਦੇ ਲੱਗਦੇ ਹਾਂ, ਬਾਪੂ ਜੀ ਬੇਬੇ ਜੀ ਤਾਂ ਤੁਹਾਡੇ ਤਾਂ ਅਸੀਂ ਦਾਦਾ ਦਾਦੀ ਲੱਗਦੇ ਹਾਂ। ਸੋ ਕੁਝ ਯਾਦਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Official Rajwinder Ratol channel ਲੈ ਕੇ ਇੱਕ ਵਾਰ ਤੋਂ ਫਿਰ ਹਾਜ਼ਰ ਹਾਂ ਮੈਂ ਰਾਜਵਿੰਦਰ। ਇਸ ਪ੍ਰੋਗਰਾਮ ਦੇ ਵਿੱਚ ਅੱਜ ਇੱਕ ਹੋਰ ਨਵੀਂ ਕੜੀ ਹੈ ਜਿਹੜੀ ਉਹ ਜੋੜਦੇ ਹਾਂ ਤੇ ਗੱਲ ਕਰਦੇ ਹਾਂ ਬਜ਼ੁਰਗਾਂ ਦੇ ਨਾਲ ਕਿ ਉਹਨਾਂ ਦੇ ਸਮੇਂ ਦੇ ਵਿੱਚ ਕੀ ਕੁਝ ਚੱਲਦਾ ਸੀ, ਕਿੰਨੀ ਕੁ ਮਹਿੰਗਾਈ ਸੀ, ਕਿਸ ਤਰ੍ਹਾਂ ਦਾ ਸਮਾਂ ਸੀ। ਅੱਜ ਅਸੀਂ ਅੱਸੀ ਨੱਬੇ ਸਾਲ ਪਿੱਛੇ ਜਾ ਕੇ ਗੱਲ ਕਰਾਂਗੇ ਕਿ ਉਹਨਾਂ ਦੇ ਸਮੇਂ ਦੇ ਵਿੱਚ ਕੀ ਕਿੰਨੀ ਕੁ ਮਹਿੰਗਾਈ ਸੀ ਤੇ ਅੱਜ ਦੇ ਸਮੇਂ 'ਚ ਉਹਨਾਂ ਨੂੰ ਕਿੰਨਾ ਜ਼ਿਆਦਾ ਫਰਕ ਲੱਗਦਾ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਬਜ਼ੁਰਗਾਂ ਦੇ ਨਾਲ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਅਸੀਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹਾਂਗੇ, ਤੁਹਾਡਾ ਜਨਮ ਹੈ ਜਿਹੜਾ ਉਹ ਕਦੋਂ ਦਾ?
ਸਾਡਾ ਜਨਮ ਸੱਤ ਅੱਠ ਉੱਨੀ ਸੌ ਚਾਲੀ।
ਜੀ।
ਤੇ ਉੱਨੀ ਸੌ ਚਾਲੀ ਯਾਨੀ ਕਿ ਤੁਸੀਂ ਆਜ਼ਾਦੀ ਦੇ ਸਮੇਂ ਤੋਂ ਪਹਿਲਾਂ ਦੇ ਹੋ, ਤੇ ਉਹ ਸਮਾਂ ਸਾਰਾ ਜਿਹੜਾ ਦੇਖਿਆ ਤੁਸੀਂ ਨੇ?
ਹਾਂ। ਹਾਂ, ਦੇਖਿਆ।
ਠੀਕ ਹੈ। ਕਿਸ ਤਰ੍ਹਾਂ ਦਾ ਸੀ ਜਦੋਂ ਫਿਰ ਵੰਡ ਹੋਈ, ਉੱਨੀ ਸੌ ਸੰਤਾਲੀ ਚ ਆਪਣਾ ਦੇਸ਼ ਆਜ਼ਾਦ ਹੋਇਆ?
ਤਾਂ ਲੜਾਈ ਹੋਈ ਸੀ, ਝਗੜਾ ਹੋਇਆ ਤਾ ਬਹੁਤ।
ਅੱਛਾ ਜੀ।
ਹਾਂ, ਅੱਗ ਲਾਈ ਸੀ ਸਨੌਰ, ਜਥੇ ਗਏ ਤੇ ਪੰਜਾਬੀਆਂ ਦੇ, ਹਿੰਦੁਸਤਾਨੀਆਂ ਦੇ, ਪਾਕਿਸਤਾਨ ਲਹਿਦਾ ਬਣਨੇ ਵਾਸਤੇ।
ਹੂੰ। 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 ਅੱਛਾ ਜੀ।
ਫਿਰ ਪੂਰਾ ਕਿਲੇ ਦੇ ਅੰਦਰ ਬਹਾਦਰਗੜ੍ਹ ਮੁਸਲਮਾਨ ਇਕੱਠੇ ਕਰੇ, ਇਕੱਠੇ ਕਰਕੇ ਫਿਰ ਇਹਨਾਂ ਨੂੰ ਰੁਪਈਆ ਇੱਕ ਗੱਡਾ, ਇੱਕ ਬੰਦੇ ਦਾ ਇੱਕ ਰੁਪਈਆ ਗੱਡਿਆਂ ਤੇ
ਹੂੰ ਜੀ। ਹੂੰ। ਹੂੰ। ਹੂੰ।
ਬਹਾਦਰਗੜ੍ਹ ਤੇ ਲੈ ਕੇ ਕੌਲੀ ਸਟੇਸ਼ਨ ਮਾ ਛੱਡਣੇ ਦੇ ਇੱਕ ਰੁਪਈਆ ਕਿਰਾਇਆ।
ਅੱਛਾ ਅੱਛਾ ਜੀ, ਉਹ ਆਪਣੇ ਵੱਲੋਂ ਇਕੱਠਾ ਕਰਕੇ ਦਿੱਤਾ ਲੋਕਾਂ ਨੇ।
ਹਾਂ ਨਾ।
ਚਾਲੀ ਚ ਤੁਹਾਡਾ ਜਨਮ ਹੋਇਆ ਤੇ ਨਾਮ ਕੀ ਹੈ ਤੁਹਾਡਾ?
ਸ਼ੇਰ ਸਿੰਘ।
ਅੱਛਾ ਜੀ। ਸਥਾਨ ਕਿਹੜਾ ਜੀ?
ਹੈਂ?
ਕਿੱਥੇ ਹੋਇਆ ਜੀ?
ਮਿੱਠੂ ਮਾਜਰਾ,
ਜ਼ਿਲ੍ਹਾ ਪਟਿਆਲਾ ਜੀ।
ਹਾਂ,
ਤੇ ਇਸ ਹਾਂਜੀ, ਉੱਨੀ ਸੌ ਚਾਲੀ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੋਇਆ ਤਾਂ ਘੱਟੋ ਘੱਟ ਸੱਤ ਸਾਲ ਦੀ ਉਮਰ ਹੈ ਜਿਹੜੀ ਤੁਹਾਡੀ ਹੋਣੀ
ਜ਼ਿਲ੍ਹਾ ਪਟਿਆਲਾ। ਹਾਂ ਹਾਂ, ਸੱਤ ਅੱਠ ਅੱਠ ਸਾਲ ਦੀ ਸਾਂ।
ਜੀ, ਪੂਰੀ ਸੋਝੀ ਆ ਉਸ ਵੇਲੇ ਦੀ।
ਹੂੰ, ਹਾਂ ਹਾਂ, ਪੂਰੀ ਐਨ।
ਹਮ ਉਸ ਤੋਂ ਬਾਅਦ ਪਹਿਲਾਂ ਦੇ ਸਮੇਂ 'ਚ ਔਰ ਬਾਅਦ ਦੇ ਸਮੇਂ 'ਚ ਫਿਰ ਜਦੋਂ ਆਜ਼ਾਦ ਹੋਇਆ ਦੇਸ਼, ਉਸ ਤੋਂ ਬਾਅਦ ਕੀ ਕੁਝ ਹੋਇਆ, ਕੀ ਬਦਲਾਵ ਹੋਏ, ਕਿਸ ਤਰ੍ਹਾਂ ਦੀਆਂ ਨੀਤੀਆਂ ਬਣੀਆਂ?
ਉਸ ਤੋਂ ਫਿਰ ਨੀਤੀਆਂ ਤਾਂ ਇਹ ਬਣੀਆਂ ਵੀ ਮਹਿੰਗਾਈ ਵੀ ਘੱਟੇ ਸੀ,
ਹੂੰ ਕਿੰਨੀ ਕੁ ਮਹਿੰਗਾਈ ਸੀ ਉਸ ਵੇਲੇ?
ਬਹੁਤ ਕਮ ਤੇ ਕਮ, ਘੱਟ ਤੇ ਘੱਟ।
ਹੂੰ ਕਿੰਨੀ ਕੁ, ਜਿਸ ਤਰ੍ਹਾਂ ਕਿ ਘਿਓ, ਤੇਲ, ਘੀ, ਕਿੰਨਾ ਕੁ ਰੇਟ ਸੀ?
ਤੀਹ ਰੁਪਈਏ ਰੁਪਈਆ ਕਿਲੋ, ਕੋਈ ਲਹੇ ਨਹੀਂ ਤਾਂ ਦੇਸੀ ਘੀ ਕੀ ਵਰਤੋਂ ਕਰਨ।
ਹੂੰ ਅੱਛਾ ਜੀ।
ਹਾਂ, ਇਸ ਦਾ ਕੋਈ ਉਹ ਲਹੇ ਦਾ ਡੰਗਰ ਬਹੁਤ ਹੋਏ ਤੇ ਦੇਸੀ ਘੀ ਬਹੁਤ ਹੋਏ ਦਾ।
ਹੂੰ ਹੂੰ
ਤਿੰਨ ਰੁਪਈਏ ਕਿਲੋ ਦੇਸੀ ਘੀ।
ਅੱਛਾ ਜੀ।
ਹਾਂ,
ਉਸ ਵੇਲੇ ਰਿਵਾਜ ਹੀ ਨਹੀਂ ਹੋਣਾ ਪਹਿਲੀ ਗੱਲ ਤਾਂ ਵੇਚਣ ਦਾ।
ਨਾ ਕੋਈ ਉਹ ਲਹੇ ਦਾ ਲਹੇ ਨਹੀਂ ਤੇ
ਹੂੰ ਬਿਲਕੁਲ।
ਘਰ ਕਾ ਹੋਏ ਦਾ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਪੜ੍ਹਾਈ ਲਿਖਾਈ ਦਾ, ਪੜ੍ਹਾਈ ਲਿਖਾਈ ਕਿੱਥੋਂ ਤੱਕ ਕੀਤੀ ਤੁਸੀਂ?
ਮੈਂ ਪਟਿਆਲਾ ਜਾਣ ਲੱਗਿਆ ਤਾਂ ਪਹਿਲਾਂ ਡਾਊਨ ਕਰੀ, ਫਿਰ ਬਹਾਦਰਗੜ੍ਹ ਕਰੀ।
ਹਾਂਜੀ। ਹੂੰ। ਠੀਕ ਹੈ ਜੀ।
ਹੱਲਿਆਂ ਦੇ ਬਾਅਦ
ਹੂੰ ਸਕੂਲ ਹੈ ਸੀ ਉਦੋਂ?
ਡਾਊਨ।
ਹਾਂਜੀ।
ਹਾਂ, ਸਰਕਾਰੀ ਸਕੂਲ।
ਅੱਛਾ ਜੀ, ਉਹਨਾਂ ਵੇਲਿਆਂ ਦੇ ਵਿੱਚ।
ਹਾਂ,
ਕਿਹੜੇ ਸਮੇਂ ਦੀ ਗੱਲ ਹੈ?
ਤੇ ਉੱਨੀ ਸੌ ਸੰਤਾਲੀ ਤੋਂ ਬਾਅਦ
ਹੂੰ ਠੀਕ ਹੈ ਜੀ। ਤੇ ਅਹ, ਦੌਣ ਜਿਹੜਾ ਉਹ ਕਿੱਥੋਂ ਤੱਕ ਸੀ ਸਕੂਲ?
ਪੰਜਵੀਂ ਤੱਕ।
ਅੱਛਾ, ਕਿੰਨ- ਕਿੱਥੋਂ ਤੱਕ ਪੜ੍ਹਾਈ ਕਰੀ ਤੁਸੀਂ?
ਮੈਂ ਸੱਤਵੀਂ ਚੋਂ ਹਟ ਗਿਆ ਤਾ।
ਹੂੰ।
ਮੈਂ ਫਿਰ ਛੇ ਮਹੀਨੇ ਲਾਏ ਉਰੇ ਬਹਾਦਰਗੜ੍ਹ, ਉਰੇ ਦੇ ਹਟ ਕੇ।
ਅੱਛਾ ਜੀ।
ਉਰੇ ਦੇ ਹਟ ਕੇ ਫਿਰ ਦੋ ਜਮਾਤਾਂ ਕਰੀਆਂ।
ਹੂੰ।
ਮੈਨੂੰ ਮਾਸਟਰ ਕਹਿਣ ਲੱਗਿਆ ਵੀ ਤੂੰ ਡਾਰ ਹੈ, ਬੜਾ ਤਕੜਾ, ਵੀ ਤੂੰ ਦੋ ਜਮਾਤਾਂ ਕਰਾਵਾਂ ਮੈਂ ਤੈਨੂੰ।
ਹੂੰ। ਹੂੰ ਜੀ। ਹੂੰ।
ਤਾਂ ਮੈਨੂੰ ਦੋ ਜਮਾਤਾਂ ਕਰਾਈਆਂ,
ਇਕੱਠੀਆਂ ਦੋ ਕਰਵਾਈਆਂ?
ਇਕੱਠੀਆਂ ਦੋ ਕਰਾਈਆਂ।
ਅੱਛਾ ਜੀ।
ਛੇ ਮਹੀਨੇ ਦੇ ਅੰਦਰ ਅੰਦਰ।
ਅੱਛਾ ਜੀ।
ਫਿਰ ਮੈਂ ਪਾਸ ਹੋ ਗਿਆ।
ਹੂੰ।
ਤੇ ਪੰਜਵੀਂ ਮੈਂ ਪਟਿਆਲਾ ਖਾਲਸਾ ਸਕੂਲ ਮਾ ਦਾਖਲ ਹੋ ਗਿਆ।
ਅੱਛਾ ਜੀ। ਹੂੰ।
ਪੰਜਵੀਂ।
ਅੱਛਾ ਜੀ।
ਫਿਰ ਉੱਥੇ ਪੜ੍ਹਿਆ। ਫਿਰ ਉਸ ਤੋਂ ਬਾਅਦ ਮੈਂ ਸੱਤਵੀਂ ਦੇ ਬਾਅਦ ਫਿਰ ਮੈਂ ਹਟ ਗਿਆ, ਘਰੇਲੂ ਕੰਮ ਦੇ ਵਿੱਚ ਲੱਗ ਗਿਆ।
ਹੂੰ। ਠੀਕ, ਫਿਰ ਵੀ ਉਸ ਵੇਲੇ 'ਚ ਵੀ ਤੁਸੀਂ ਸੱਤਵੀਂ ਪਾਸ ਕਰੀ?
ਹਾਂ।
ਤੇ ਸਾਰਾ ਹਿਸਾਬ ਕਿਤਾਬ ਆਪਣਾ ਸਾਰਾ ਕੁਝ।
ਜ਼ਮੀਨ, ਹਾਂ ਹਾਂ, ਮੈਨੂੰ ਐਨ ਸੋਚੀ ਸੀ।
ਹੂੰ।
ਜ਼ਮੀਨ ਜ਼ਿਆਦਾ ਸੀ, ਫਿਰ ਮੈਨੂੰ ਖੇਤੀ ਵੱਲ ਲਾ ਲਿਆ।
ਹੂੰ।
ਬੰਦੇ ਘੱਟ ਤੇ, ਦੋ ਭਾਈ ਤੇ, ਬਾਪ ਕੰਮ ਨਹੀਂ ਕਰੇਗਾ, ਚਾਚਾ ਮਾੜਾ ਮੋਟਾ ਕਰੇਗਾ ਕੰਮ, ਔਰ ਉਹਨੂੰ ਦਮਾ ਦਾ, ਸਾਹ ਕੀ ਬਿਮਾਰੀ।
ਹੂੰ। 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 ਅੱਛਾ ਜੀ। ਹੂੰ। ਕਿੰਨੇ ਭੈਣ ਭਰਾ ਸੀ ਜੀ ਤੁਸੀਂ?
ਪੰਜ ਭੈਣਾਂ ਤੇ ਤਿੰਨ ਭਰਾ ਤੇ।
ਹੂੰ।
ਹਾਂ
ਠੀਕ ਹੈ, ਤੁਸੀਂ ਪੜ੍ਹਾਈ ਵੀ ਕਰੀ, ਫਿਰ ਖੇਤੀ ਹੈ ਜਿਹੜੀ ਉਹ ਵੀ ਕਰੀ।
ਹਾਂ
ਉਸ ਵੇਲੇ ਖੇਤੀ ਹੈ ਜਿਹੜੀ ਉਹ ਅਹ, ਕਿਹੜੇ ਸੰਦ ਸੀ ਖੇਤੀ ਕਰਨ ਲਈ? ਟਰੈਕਟਰ ਵਗੈਰਾ ਤਾਂ ਨਹੀਂ ਹੋਣੇ?
ਨਹੀਂ, ਹਲਾਂ ਨਾਲ ਕੀਤੀ, ਹਲਾਂ ਨਾਲ ਕੀਤੀ।
ਜੀ। ਹੂੰ। ਅਹ, ਹ- ਹਲ ਨੇ ਜਿਹੜੇ ਉਹ ਜੋਤਣ ਦਾ ਸਮਾਂ ਹੈ ਜਿਹੜਾ ਉਹ ਵੀ ਸਵੇਰ ਦਾ। ਹਲ ਜਿਹੜੇ ਉਹ ਕਿਹੜੇ ਵੇਲੇ ਜੋਤਦੇ ਸੀ ਸਵੇਰੇ?
ਤਿੰਨ ਵਜੇ ਉੱਠ ਕੇ ਤੜਕੇ ਨੂੰ, ਦੋ ਵਜੇ ਤਿੰਨ ਵਜੇ ਜਾਣਾ, ਲਾਲਟੈਨਾਂ ਵੀ ਬਾਲੀਆਂ, ਰਾਤ ਨੂੰ ਖੁੱਡ ਨਹੀਂ ਦਿਖੇਦਾ।
ਹੂੰ। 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 ਹੂੰ।
ਤਿੰਨ ਹਲ ਹੋਏ ਤੇ ਤਿੰਨੇ ਭਾਈਆਂ ਦਾ, ਤੇ ਫਿਰ ਲਾਲਟੈਨ ਬੰਨ ਲੈਣੀ ਵਿਚਾਲੇ।
ਹੂੰ। ਜ਼ਿਆਦਾ ਹੀ ਹੈਨਾ।
ਬਿਜਲੀ ਆਈ ਹੈ ਸੱਠ ਮਾ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਲਾਲਟੈਨਾਂ ਨਾਲ ਜਿਹੜਾ ਅ, ਖੇਤੀ ਕਰਦੇ ਔਰ ਘਰ ਵੀ ਉਹੀ ਜਿਹੜਾ ਅ, ਸਾਧਨ ਸੀਗਾ ਰੋਸ਼ਨੀ ਕਰਨ ਦਾ।
ਕੱਚਾ, ਹਾਂ,
ਫਿਰ ਬਿਜਲੀ ਹੈ ਜਿਹੜੀ ਉਹ ਕਿਹੜੇ ਵੇਲੇ ਆਈ?
ਸੱਠ ਮਾ, ਉੱਨੀ ਸੌ ਸੱਠ।
ਉੱਨੀ ਸੌ ਸੱਠ ਚ ਜੀ।
ਹਾਂ,
ਫਿਰ ਕਿਸ ਤਰ੍ਹਾਂ ਉਹਦੀ ਸਪਲਾਈ ਹੋਈ, ਕਿਵੇਂ ਬਿੱਲ ਆਉਂਦੇ ਸੀ, ਕੀ ਸਿਸਟਮ ਸੀਗਾ?
ਬਿੱਲ ਵੀ ਆਉਂਦੇ ਤੇ ਰਾਜਪੁਰੇ ਤੇ ਸਪਲਾਈ ਆਵੇ, ਕਦੇ ਆ ਗਈ ਕਦੇ ਨਾ ਆ ਗਈ, ਜਾਣੀ ਬ੍ਰੇਕ ਬਹੁਤ ਪਵੇ ਦੀ।
ਹੂੰ। ਅੱਛਾ ਜੀ। ਹੂੰ। ਹੂੰ।
ਚਲੋ ਟਾਈਮ ਕੱਢਿਆ, ਫਿਰ ਇੰਜਣ ਆ ਗਏ, ਨਾਲ ਖੇਤੀ ਕਰੀ।
ਹੂੰ। ਹੂੰ।
ਪਾਣੀ ਉੱਪਰ ਆ ਗਿਆ।
ਪਹਿਲਾਂ ਖੂਹਾਂ ਨਾਲ ਕਰਦੇ ਸੀ?
ਹਾਂ, ਖੂਹਾਂ ਨਾਲ। ਪਹਿਲਾਂ ਖੂਹਾਂ ਨਾਲ ਕਰੇ ਤੇ। ਪਹਿਲਾਂ ਮੈਂ ਤਾਂ ਦੇਖੇ ਨਹੀਂ।
ਹੂੰ।
ਐ ਕਹਾ ਵੀ ਜਿਹੜੀ ਜੋ ਗੰਨੇ ਦਾ ਰਾ ਹੋਤਾ ਨਾ ਪੱਤਾ, ਉਸਕੀਆਂ ਹੋਈਆਂ ਪੱਤੀਆਂ।
ਹੂੰ। ਅੱਛਾ ਜੀ।
ਅੱਛਾ, ਟਿੰਡਾਂ ਹੋਈਆਂ ਉਸਕੀਆਂ ਆਪਣੀਆਂ ਨੇ ਮਿੱਟੀ ਦੀਆਂ।
ਹੂੰ। ਅੱਛਾ ਜੀ।
ਮਿੱਟੀ ਦੀਆਂ ਟਿੰਡਾਂ ਆ ਚਲੇ ਦੀਆਂ।
ਹੂੰ। ਤੁਹਾਡੇ ਤੋਂ ਪਹਿਲਾਂ ਸੁਣੀ ਹੈ ਫਿਰ।
ਹਾਂ, ਸੁਣੀਏ।
ਹੂੰ।
ਫਿਰ ਉਸ ਤੋਂ ਬਾਅਦ ਲੋਹੇ ਦੀਆਂ ਟਿੰਡਾਂ ਆ ਗਈਆਂ।
ਤੁਹਾਡੇ ਸਮੇਂ ਲੋਹੇ ਦੀਆਂ ਟੀਨਾਂ।
ਹਾਂ, ਲੋਹੇ। ਫਿਰ ਕੋਈ ਪੰਦਰਾਂ ਸਾਲ ਖੂਹਾਂ ਦਾ ਕੰਮ ਚੱਲਿਆ।
ਹੂੰ।
ਪੰਦਰਾਂ ਸਾਲ ਤੇ ਬਾਅਦ ਫਿਰ ਉਸ ਤੋਂ ਬਾਅਦ ਫਿਰ ਫਿਰ ਟਿਊਬਵੈੱਲ, ਪਾਣੀ ਉੱਪਰ ਆ ਗਿਆ।
ਹੂੰ।
ਲੋਕਾਂ ਨੂੰ ਜਾਣਕਾਰੀ ਹੋ ਗਈ, ਸੂਝ ਬੂਝ ਆ ਗਈ।
ਹੂੰ। ਹੂੰ।
ਫਿਰ ਪਹਿਲਾਂ ਰਾਜੇ ਕੇ ਫਾਰਮ ਬਹਾਦਰਗੜ੍ਹ ਚਾਰ ਉਹ ਲੱਗੇ ਵੇ ਤੇ ਟਿਊਬਵੈੱਲ।
ਹਾਂਜੀ। ਅੱਛਾ ਜੀ।
ਪਹਿਲਾਂ ਪਾਣੀ ਸਾਰਾ ਖਿੱਚ ਲੈਣਾ, ਸਾਰੇ ਪੱਤਨਾਂ ਦਾ।
ਹੂੰ। ਹੂੰ।
ਪਰ ਫਿਰ ਦੁਪਹਿਰੇ ਨੂੰ ਦੇਖ ਕੇ ਉਹਨਾਂ ਨੇ ਇੰਜਣ ਬੰਦ ਕਰ ਦੇਣੇ।
ਹੂੰ।
ਫਿਰ ਪਾਣੀ ਕੂਆਂ ਮਾ ਮਾੜਾ ਮਾੜਾ ਹੋ ਜਾਣਾ।
ਹੂੰ।
ਬਾ ਉਸ ਗੱਲ ਫਿਰ ਵਿੱਘਾ ਖੰਡ, ਕਿਆਰਾ ਖੰਡ, ਉਸ ਗੱਲ ਗੰਨੇ ਗੁੰਨੇ ਹੋਰ ਭਰ ਲੈਣੇ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਹੌਲਾ ਹੌਲਾ ਪਾਣੀ ਉੱਪਰ ਆ ਗਿਆ, ਲੋਕਾਂ ਨੂੰ ਜਾਗਰਤ ਹੋ ਗਈ, ਬੋਰ ਲੱਗ ਗਏ ਲਾਉਣ।
ਹੂੰ।
ਬਾਪੇ ਹੋਰ ਵਧਾ ਸਮਾਂ ਬਹੁਤ ਅੱਛਾ ਆਇਆ, ਬਹੁਤ।
ਹੂੰ। ਟਿਊਬਵੈੱਲ ਜਿਹੜੇ ਹੈ ਉਹ ਬਿਜਲੀ ਆਉਣ ਤੋਂ ਬਾਅਦ ਲੱਗੇ?
ਹਾਂ।
ਠੀਕ ਹੈ। ਤੇ ਫਿਰ ਜਿਸ ਤਰ੍ਹਾਂ ਅਹ, ਪਟਿਆਲੇ ਦਾ ਰਾਜਾ ਸੀਗਾ ਜਿਹੜਾ, ਉਹ ਉਹਨਾਂ ਵੱਲੋਂ ਵੀ ਕੋਈ ਸਹੂਲਤ ਦਿੱਤੀ ਜਾਂਦੀ ਹੈ ਕਿਸਾਨਾਂ ਨੂੰ ਜਾਂ ਆਲੇ ਜਨਤਾ ਨੂੰ ਆਲੇ ਦੁਆਲੇ?
ਨਾ, ਕੋਈ ਸਹੂਲਤ ਨਹੀਂ ਸੀ, ਕੋਈ ਸਹੂਲਤ ਨਹੀਂ ਸੀ।
ਹੂੰ ਹੂੰ।
ਬਤਾ ਉਹ ਤਾਂ ਆਪਣਾ ਮਾੜਾ ਮੋਟਾ ਰਾਜ ਪ੍ਰਬੰਧ ਮੈਂ ਉਹ ਕਰੇਗਾ, ਕੋਈ ਸਹੂਲਤ ਨਹੀਂ ਸੀ।
ਹੂੰ। ਹਾਂ, ਕਿਲੇ ਬਾਰੇ ਕੋਈ ਜਾਣਕਾਰੀ ਦੇਣੀ ਚਾਹੋਗੇ? ਕਿਲਾ ਬਹਾਦਰਗੜ੍ਹ ਦਾ ਕਿਲਾ ਵੀ ਹੈ ਪਟਿਆਲੇ ਵੀ।
ਕਿਲੇ ਦੇ ਅੰਦਰ ਥੋੜੀ ਥੋੜੀ ਦੂਰ ਕਰਕੇ ਤੋਪਾਂ ਰੱਖੀਆਂ ਹੋਈਆਂ ਨੇ,
ਹੂੰ।
ਲੜਾਈ ਝਗੜੇ ਹੋਣੇ।
ਹੂੰ।
ਪਹਿਲਾਂ ਛੋਟੇ ਛੋਟੇ ਉਹ ਹੋਏ ਤੇ ਨਾ ਰਿਆਸਤਾਂ, ਬਾ ਫਿਰ ਤੋਪਾਂ ਦੀਆਂ ਰੱਖੀਆਂ ਹੋਈਆਂ।
ਹੂੰ। ਹੂੰ।
ਹਮੇਂ ਦੇਖੀਆਂ ਤੋਪਾਂ ਉੱਪਰ ਚੜ੍ਹ ਕੇ।
ਅੱਛਾ ਜੀ।
ਹਾਂ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਟਿਊਬਵੈਲ ਆ ਗਏ, ਫਿਰ ਥੋੜਾ ਸੌਖਾ ਹੋ ਗਿਆ ਖੇਤੀ ਦਾ ਕੰਮ ਕਰਨਾ।
ਹਾਂ, ਬਹੁਤ ਹੈ।
ਫਿਰ ਮਸ਼ੀਨਰੀ ਵੀ ਆਈ? ਮਸ਼ੀਨਰੀ ਵੀ ਆਈ।
ਹਾਂ, ਮਸ਼ੀਨਰੀ ਆ ਗਈ।
ਹੂੰ, ਮਸ਼ੀਨਰੀ ਕਦੋਂ ਫਿਰ?
ਸਭ ਤੋਂ ਪਹਿਲਾਂ ਆਪਾਂ ਨੇ ਟਰੈਕਟਰ ਲਿਆ ਮੈਂ,
ਹਾਂਜੀ। ਹੂੰ।
ਫਿਰ ਟਰੈਕਟਰ ਨਾਲ ਖੇਤੀ ਕਰੀ।
ਕਿੰਨੇ ਚ? ਹਾਂ, ਕਿਹੜੇ ਸੰਨ ਦੀ ਗੱਲ ਹੈ?
ਇਹ ਹੈ ਕੋਈ ਸੱਠ ਬਾਹਠ ਮੈਂ,
ਸੱਠ ਬਾਹਠ ਚ। ਕਿਹੜਾ ਟਰੈਕਟਰ ਲਿਆ ਉਸ ਵੇਲੇ?
ਸਤਾਈ ਸਕੌਟ, ਹਾਂ, ਸਤਾਈ ਹੱਥ ਪਾਵਰ ਦਾ ਨਵਾਂ ਤੈ ਦਰਜ, और लेना था चौबीस हजार का।
ਅੱਛਾ ਜੀ। ਅੱਛਾ ਜੀ। ਹੂੰ। ਹੂੰ। ਅੱਛਾ ਜੀ, ਉਹਨਾਂ ਦਾ।
आड़ती के पैसे लेकर फिर पैसे तारे उसके बहुत अच्छी तरह बड़ा ਆੜਤੀ ਵੀ ਖੁਸ਼ ਹੋਇਆ।
ਹੂੰ। ਹੂੰ। ਫਸਲਵਾੜੀ ਆਈ ਫਿਰ ਪੈਸੇ ਤਾਂ। ਹੂੰ।
ਹਾਂ, ਫਿਰ ਆਮਦਨ ਵੱਧਦੀ ਗਈ, ਫਸਲ ਹੁੰਦੀ ਗਈ।
ਹੂੰ।
ਪਹਿਲਾਂ ਮਿਰਚਾਂ ਬਹੁਤ ਹੋਈਆਂ,
ਹਾਂ, ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀ ਪਹਿਲਾਂ?
ਪਹਿਲਾਂ ਮਿਰਚਾਂ, ਉਸ ਤੋਂ ਬਾਅਦ ਫਿਰ ਸਮਾਂ ਆਇਆ ਨਰਮੇ ਦਾ।
ਹੂੰ। ਹੂੰ।
ਨਰਮੇ ਦੇ ਬਾਅਦ ਫਿਰ ਖਤਮ ਹੋ ਗਿਆ ਕੰਮ, ਸੇਗਾ ਆ ਗਿਆ, ਉੱਪਰ ਪਾਣੀ ਆਪੇ ਨਿਕਲਣ ਲੱਗ ਗਿਆ ਜ਼ਮੀਨ ਮੇ ਤੇ।
ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਨਰਮੇ ਖਤਮ ਹੋ ਗਏ, ਮੱਕੀਆਂ ਖਤਮ ਹੋ ਗਈਆਂ, ਸੇਮ ਆ ਗਈ
ਹੂੰ। ਸੇਮ ਆ ਗਈ। ਹਾਂ, ਸੇਮ ਆਉਣ ਦਾ ਕਾਰਨ ਕਿਆ ਬਣਿਆ? ਆਪਣੇ ਆਪ ਹੀ?
ਆਪਣੇ ਆਪ ਹੀ ਆਟੋਮੈਟਿਕ।
ਅੱਛਾ ਜੀ। ਹੂੰ।
ਫਿਰ ਉਹ ਕਈ ਸਾਲ ਰਹੀ, ਫਿਰ ਦਬਣ ਲੱਗ ਗਈ,
ਹੂੰ। ਹੂੰ।
ਹੌਲਾ ਹੌਲਾ ਦਬਦੀ ਦਬਦੀ ਅੱਜ ਦੇਖ ਲੈ ਵੀ ਕਿੱਥੇ ਤਿੰਨ ਸੌ ਫੁੱਟ ਪਰ ਚਲੇ ਗਿਆ, ਦੋ ਤੋਂ ਤਿੰਨ ਸੌ ਫੁੱਟ ਪਰ ਪਾਣੀ ਚਲੇ ਗਿਆ,
ਪਾਣੀ ਚਲਿਆ ਗਿਆ। ਹੂੰ। ਠੀਕ ਹੈ। ਜਿਸ ਤਰ੍ਹਾਂ ਟਿਊਬਵੈਲ ਦੀ ਤੁਸੀਂ ਗੱਲ ਕਰੀ ਹੈ, ਸਭ ਤੋਂ ਪਹਿਲਾਂ ਜਿਹੜਾ ਕਿੰਨੀ ਡੂੰਘਾਈ ਪਰ ਜਾਂ ਉੱਪਰ ਹੀ ਪੱਖੇ ਜਿਹੜੇ ਲੱਗੇ ਪਹਿਲੀ ਵਾਰ, ਫਿਰ ਉਸ ਤੋਂ ਬਾਅਦ ਵੱਧਦਾ ਵੱਧਦਾ।
ਚਾਲੀ ਫੁੱਟ ਪਰ। ਹਾਂ ਹਾਂ, ਵੱਧਦੇ ਵੱਧਦੇ ਚਲੇ ਗਏ ਤਲੇ।
ਠੀਕ ਹੈ। ਕਿੰਨਾ ਹੁਣ ਇਸ ਟਾਈਮ ਤਿੰਨ ਸੌ ਫੁੱਟ ਡੂੰਘਾ ਪਾਣੀ।
ਹਾਂ, ਤਿੰਨ ਸੌ ਫੁੱਟ ਡੂੰਘਾ ਹੋ ਗਿਆ। ਤਾਂ ਇੱਕ ਐਸ ਡੀ ਓ ਦਾ ਗੁਰਨਾਮ ਸਿੰਘ ਆਪਣੇ ਪਿੰਡ ਦਾ, ਮਿੱਠੂ ਮਾਜਰੇ ਦਾ,
ਹਾਂਜੀ। ਹੂੰ। ਹਾਂਜੀ।
ਉਹਨੇ ਪਹਿਲਾਂ ਲਿਖਦਾ ਦਾ ਉਹ ਐਸ ਡੀ ਓ ਦਾ, ਜਦ ਭਾਖੜਾ ਡੈਮ ਬਣਿਆ ਉਸਨੇ ਲਿਖਤਾ ਦਾ,
ਅੱਛਾ ਜੀ।
ਲਿਖਿਆ ਵਾ ਵੀ ਹੈ ਕਿਤਾਬ ਆ ਉਸਕੀ ਵੀ ਇਹ ਪਾਣੀ ਨੇ ਇਸਕਾ ਇੰਤਜ਼ਾਮ ਕਰ ਲਿਓ ਵੀ ਪਾਣੀ ਨਾ ਖਤਮ ਹੋ ਜਾਣਾ, ਡੂੰਘਾਈ ਮਾ ਚਲੇ ਜਾਣਾ, ਪਾਣੀ ਦਾ ਵੀ ਸਾਧਨ ਔਖਾ ਹੋ ਜਾਣਾ ਪੀਣੇ ਦਾ।
ਹੂੰ। ਹੂੰ। ਅੱਛਾ ਜੀ। ਜਿਸ ਤਰ੍ਹਾਂ ਤੁਸੀਂ ਦੱਸਿਆ, ਹਾਂ, ਭਾਖੜਾ ਡੈਮ ਹੈ ਜਿਹੜਾ, ਉਹ ਕਦ ਬਣਿਆ?
ਇਹ ਬਣਿਆ ਇਕਾਹਠ ਬਾਹਠ ਮਾ।
ਅੱਛਾ ਜੀ।
ਹਾਂ
ਫਿਰ ਨਹਿਰਾਂ ਕੱਢੀਆਂ ਗਈਆਂ।
ਹਾਂ ਹਾਂ, ਤੁਹਾਡੀ।
ਇਹ ਸਾਰੀਆਂ ਤੁਹਾਡੇ ਸੋਝੀ ਦੇ ਚ ਹੋਇਆ ਕੰਮ।